ਪਾਰ ਬ੍ਰਹਮ ਪ੍ਰਭ ਧਨੀ ਪਿਤਾ ਪਾਰ ਬ੍ਰਹਮ। ਅਵਰ ਉਪਾਉ ਨਾ ਕੋਈ ਸੂਝੈ, ਨਾ ਕੋਈ ਸੂਝੈ। ਅਵਰ ਉਪਾਉ ਨਾ ਕੋਈ ਸੂਝੈ, ਨਾ ਕੋਈ ਸੂਝੈ, ਨਾ ਕੋਈ ਸੂਝੈ। ਅਵਰ ਉਪਾਉ ਨਾ ਕੋਈ ਸੂਝੈ, ਨਾ ਕੋਈ ਸੂਝੈ, ਨਾ ਕੋਈ ਸੂਝੈ, ਨਾ ਕੋਈ ਸੂਝੈ, ਨਾ ਕੋਈ ਸੂਝੈ। ਅਵਰ ਉਪਾਉ ਨਾ ਕੋਈ ਸੂਝੈ। ਨਾਨਕ ਤਰਿਐ ਗੁਰ ਬਚਨੇ, ਨਾਨਕ ਤਰਿਐ ਗੁਰ ਬਚਨੇ। ਪਿਤਾ ਪਾਰ ਬ੍ਰਹਮ ਪ੍ਰਭ ਧਨੀ ਪਿਤਾ ਪਾਰ ਬ੍ਰਹਮ। ਮੋਹਿ ਨਿਸਤਾਰੋ, ਮੋਹਿ ਨਿਸਤਾਰੋ ਗੁਰ ਗੁਨੇ। ਪਿਤਾ ਪਾਰ ਬ੍ਰਹਮ ਪ੍ਰਭ ਧਨੀ ਪਿਤਾ ਪਾਰ ਬ੍ਰਹਮ, ਪਾਰ ਬ੍ਰਹਮ, ਪਾਰ ਬ੍ਰਹਮ। ਸਰਬੱਤ ਸੰਗਤ ਦਾ ਕੋਟਾਨ ਕੋਟ ਧੰਨਵਾਦ। ਮੈਨੂੰ ਯਾਦ ਹੈ।
ਸਤਿ ਸ੍ਰੀ ਅਕਾਲ।
ਸੰਡੇ ਇੱਥੇ ਹਮੇਸ਼ਾ ਹੀ, ਹਮੇਸ਼ਾ ਇੱਥੇ ਹੁੰਦਾ ਸੰਡੇ। ਸੋ ਰਾਗ ਰਤਨ ਗੁਰਮਤਿ ਸੰਗੀਤ ਅਕੈਡਮੀ ਜੋ ਆਪ ਦੀ ਅਸੀਸਾਂ ਨਾਲ, ਸਭਾ ਸੰਗਤ ਅਤੇ ਸਮੂਹ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ ਇਹ ਜੋ ਅਸੀਂ ਕਾਰਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਕਰ ਰਹੇ ਹਾਂ। ਮੈਨੂੰ ਯਾਦ ਹੈ ਕਿ ਅੱਜ ਤੋਂ ਸੱਤ ਸਾਲ ਪਹਿਲਾਂ, ਅੱਠ ਸਾਲ ਪਹਿਲਾਂ ਡਾਕਟਰ ਗੁਰਨਾਮ ਸਿੰਘ ਜੀ ਹੋਣਾਂ ਨੇ ਹੁਕਮ ਲਾਇਆ ਕਿ ਇੱਦਾਂ ਦਾ ਕਾਰਜ ਆਪਾਂ ਨਿਊ ਜਰਸੀ ਵਿੱਚ ਕਰੀਏ, ਕਿਉਂਕਿ ਇੱਥੋਂ ਦਾ ਜੋ ਮਾਹੌਲ ਹੈ, ਅਸ- ਅਸੀਂ ਆਹ ਫੁਲਵਾੜੀ ਵੇਖ ਰਹੇ ਹਾਂ, ਬੱਚੇ ਬੈਠੇ ਨੇ ਸਾਹਮਣੇ, ਇਹੋ ਹੀ ਸਾਡਾ ਖਜ਼ਾਨਾ ਹੈ। ਸੋ ਆਪ ਸਭ ਸੰਗਤ ਦੇ ਸਹਿਯੋਗ ਨਾਲ ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਮੈਨੂੰ ਥੋੜ੍ਹਾ ਸਮਾਂ ਦਿਓ ਕਿ ਆਪਾਂ ਇਸ 'ਤੇ ਅ, ਕੰਮ ਕਰਦੇ ਹਾਂ। ਫਿਰ ਮੈਂ ਹਰਭਜਨ ਭਾਜੀ ਨਾਲ ਸਲਾਹ ਕੀਤੀ। ਸੋ ਇਹਨਾਂ ਨੇ ਮੈਨੂੰ ਹੌਸਲਾ ਦਿੱਤਾ ਕਿ ਤੁਸੀਂ ਸ਼ੁਰੂ ਕਰੋ, ਅਸੀਂ ਤੁਹਾਡੇ ਨਾਲ ਹਾਂ। ਸੋ ਇਹਨਾਂ ਨੇ ਮੇਰੀ ਸ਼ੁਰੂਆਤ ਕਰਵਾਈ ਗੁਰਮਤਿ ਸੰਗੀਤ ਇਸ ਕੀਰਤਨ ਦਰਬਾਰ ਦੀ। ਸੋ ਭਾਜੀ ਧੰਨਵਾਦ ਆਪ ਜੀ ਦਾ ਬਹੁਤ ਬਹੁਤ। ਸੋ ਸਮੂਹ ਪ੍ਰਬੰਧਕ ਕਮੇਟੀਆਂ ਬਹੁਤ ਸਹਿਯੋਗ ਦਿੰਦੀਆਂ ਹਨ, ਸਾਰੇ ਹੀ ਪਿਆਰ ਕਰ ਰਹੇ ਹਨ। ਨਾਰਵਾਕ ਤੋਂ ਅਸੀਂ ਰਾਤੀ ਗਏ ਸੀ, ਭਾਈ ਪੁਰਸ਼ੋਤਮ ਸਿੰਘ ਜੀ ਆਏ ਹਨ ਕਨੈਕਟੀਕਟ ਤੋਂ ਡਰਾਈਵ ਕਰਕੇ, ਬੜਾ ਸੰਗਤ ਨੇ ਪਿਆਰ ਕੀਤਾ। ਸਾਡਾ ਸਿਰਫ ਮਸ- ਮਕਸਦ ਇਹ ਵੀ ਹੈ ਕਿ ਇਹ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ, ਇਸ ਨੂੰ ਅਸੀਂ ਕੁਛ ਨਾ ਕੁਛ ਦੇ ਕੇ ਜਾਈਏ। ਮੇਰੇ ਵਿੱਦਿਆ ਗੁਰੂ ਡਾਕਟਰ ਗੁਰਨਾਮ ਸਿੰਘ ਜੀ ਹਮੇਸ਼ਾ ਹੀ ਸਾਨੂੰ ਇਹ ਕਹਿੰਦੇ ਹਨ ਕਿ ਜੋ ਵੀ ਤੁਸੀਂ ਕਰੋ ਅਗਲੀ ਜਨਰੇਸ਼ਨ ਵਾਸਤੇ। ਉਹ ਹੁਣ ਵੇਖੋ ਰਿਕਾਰਡਿੰਗ ਚੱਲ ਰਹੀ ਹੈ, ਅਸੀਂ ਅੱਠਵਾਂ ਪ੍ਰੋਜੈਕਟ ਚੱਲ ਰਿਹਾ ਸਾਡਾ। ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਕੱਤੀ ਰਾਗ, ਫਿਰ ਮਿਸ਼ਰਤ ਇਕੱਤੀ ਰਾਗ, ਬਾਹਠ ਰਾਗ ਉਹ ਗਏ ਹਨ। ਫਿਰ ਗੌੜੀਆਂ ਦੇ ਪ੍ਰਕਾਰ, ਭਗਤਾਂ ਦੀ ਬਾਣੀ, ਹੁਣ ਦੋ ਸਾਲਾਂ ਤੋਂ ਪੜਤਾਲਾਂ ਚੱਲ ਰਹੀਆਂ ਹਨ। ਗੁਰੂ ਮਹਾਰਾਜ ਦੀ ਕਿਰਪਾ ਨਾਲ ਇਸ ਸਾਲ ਪੜਤਾਲਾਂ ਦੀ ਸਮਾਪਤੀ ਹੋ ਜਾਏਗੀ। ਅੱਗੇ ਜੋ ਡਾਕਟਰ ਗੁਰਨਾਮ ਸਿੰਘ ਜੀ ਜੋ ਸਾਨੂੰ ਹੁਕਮ ਕਰਨਗੇ ਅਗਲਾ ਪ੍ਰੋਜੈਕਟ, ਅਸੀਂ ਉਹ ਆਪ ਜੀ ਦੀ ਅਸੀਸਾਂ ਦਾ ਸਦਕਾ ਸ਼ੁਰੂ ਕਰਾਂਗੇ ਅਗਲੇ ਸਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਰਦਾਰ ਰਘਬੀਰ ਸਿੰਘ ਜੀ ਹਮੇਸ਼ਾ ਹੀ, ਭਾਈ ਜਗਜੀਤ ਸਿੰਘ ਨਲਵੀ ਜੀ ਹਮੇਸ਼ਾ ਸਾਥ ਦਿੰਦੇ ਹਨ। ਸੋ ਆਓ ਹੁਣ ਜੋ ਅਗਲਾ ਪ੍ਰੋਗਰਾਮ ਹੈ, ਭਾਈ ਜਗਜੀਤ ਸਿੰਘ ਨਲਵੀ ਸਾਹਿਬ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ, ਇੱਕ ਭੁੱਲ ਸਾਡੇ ਕੋਲ ਹੋਈ ਏ ਵੀ ਕੁਝ ਕਾਰਨਾਂ ਕਰਕੇ ਜਿਹੜਾ ਸੰਡੇ ਦਾ ਅਸੀਂ ਸਮਾਪਤੀ ਮੋਸਟਲੀ ਗਲੈਨ ਰੌਕ ਗੁਰਦੁਆਰਾ ਸਾਹਿਬ ਵਿਖੇ ਕਰਦੇ ਹਾਂ, ਪਰ ਐਤਕੀ ਉਹ ਥੋੜ੍ਹੀ ਪੋਜੀਸ਼ਨ ਚੇਂਜ ਹੋਈ ਹੈ। ਪਰ ਸੱਚੀ ਗੱਲ ਇਹ ਆ ਵੀ ਭਾਈ ਕਰਮਜੀਤ ਸਿੰਘ ਜੀ ਵੀ ਚਾਹੁੰਦੇ ਸਨ ਵੀ ਅਸੀਂ ਇੱਥੇ ਹੀ ਗਲੈਨ ਰੌਕ ਦੀ ਸਮਾਪਤੀ ਕਰੀਏ, ਅਖੀਰਲਾ ਦੀਵਾਨ ਸੰਡੇ ਵਾਲਾ, ਪਰ ਫੇਰ ਇਸ ਸ਼ਰਤ ਦੇ ਉੱਤੇ ਵੀ ਵਾਹਿਗੁਰੂ ਦੀ ਕਿਰਪਾ ਸਦਕਾ ਜਿੰਨੇ ਸਾਲ ਵੀ ਇਹ ਸਮਾਗਮ ਚੱਲਣਗੇ ਤੇ ਹਰ ਸਾਲ ਹੀ ਜਿਹੜਾ ਸਮਾਪਤੀ ਹੈ ਜਾਂ ਅਖੀਰਲਾ ਦੀਵਾਨ ਹੈ ਸੰਡੇ ਵਾਲਾ, ਉਹ ਗਲੈਨ ਰੌਕ ਸ੍ਰੀ ਗੁਰੂ ਸਿੰਘ ਸਭਾ ਦੇ ਵਿਖੇ ਹੀ ਹੋਇਆ ਕਰੇਗਾ। ਸੋ ਮੈਂ ਆਸ ਕਰਦਾ ਵੀ ਸਾਡੀ ਇਸ ਭੁੱਲ ਨੂੰ ਪ੍ਰਬੰਧਕ ਵੀਰ ਮੁੜ ਨਹੀਂ ਚਿਤਾਰਨਗੇ। ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗਗਨਦੀਪ ਸਿੰਘ, ਭਾਈ ਰਾਜਵਿੰਦਰ ਸਿੰਘ, ਭਾਈ ਗੁਰਪ੍ਰੀਤ ਸਿੰਘ, ਮੈਂ ਇੱਕ ਵਾਰ ਫੇਰ ਬੇਨਤੀ ਕਰਨੀ ਚਾਹੁੰਦਾ ਸੰਗਤ ਦੇ ਚਰਨਾਂ ਵਿੱਚ, ਭਾਈ ਗੁਰਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਇਸ ਸਰੋਵਰ ਦੇ ਵਿੱਚ ਗੋਤੇ ਲਾਉਣ ਦਾ ਸੁਭਾਗ ਹਰੇਕ ਦੇ ਹਿੱਸੇ ਨਹੀਂ ਆਉਂਦਾ। ਇੱਕ ਗੁਲਦਸਤੇ ਦੇ ਵਿੱਚ ਇਸ ਪਾਏ ਦੇ ਫੁੱਲ ਇਕੱਠੇ ਕਰਨੇ ਇਹ ਕੋਈ ਸੌਖੀ ਗੱਲ ਨਹੀਂ। ਸਾਡੀ ਖੁਸ਼ਕਿਸਮਤੀ ਹੈ ਕਿ ਇਸ ਸਾਰੇ ਪ੍ਰਬੰਧ ਦੇ ਵਿੱਚ ਮੁਖੀ ਸੇਵਾਦਾਰ ਤੇ ਇਸ ਗੱਲ ਤੋਂ ਮੇਰੇ ਖਿਆਲ ਕੋਈ ਵੀ ਅਣਜਾਣ ਨਹੀਂ ਹੈਗਾ ਕਿ ਗੁਰਮਤਿ ਗਾਡੀ ਰਾਹ ਦੇ ਉੱਤੇ ਸਾਨੂੰ ਇਸ ਲਈ ਤੋਰਨ ਵਾਲੇ ਸਰਦਾਰ ਹਰਭਜਨ ਸਿੰਘ, ਜਿਨ੍ਹਾਂ ਦਾ ਇਹ ਸੁਪਨਾ ਸੀਗਾ, ਜਿਹੜੇ ਸਾਥ ਤੁਹਾਡੇ ਕੋਲ ਇੱਥੇ ਬੀਇੰਗ ਏ ਹੈੱਡ ਗ੍ਰੰਥੀ ਕੰਮ ਕਰ ਰਹੇ ਨੇ ਗਿਆਨੀ ਅਮਰਜੀਤ ਸਿੰਘ, ਉਹ ਮੇਰੇ ਜਮਾਤੀ ਨੇ। ਇਹ ਇੱਕ ਵੱਖਰਾ ਵਿਸ਼ਾ ਹੈ, ਮੈਂ ਉਧਰ ਨਾ ਜਾ ਕੇ ਜਿਹੜੀ ਟੂਕ ਮਾਤਰ ਬੇਨਤੀ ਕਰਨੀ ਚਾਹੁੰਦਾ ਉਹ ਸਿਰਫ ਇਹ ਆ ਕਿ ਭਾਈ ਪ੍ਰਿਤਪਾਲ ਸਿੰਘ ਖਾਲਸਾ ਆਪ ਕੌਮ ਦੀ ਝੋਲੀ ਦੋ ਕਿਤਾਬਾਂ ਪਾਈਆਂ ਨੇ, ਤੀਜੀ ਛਪਾਈ ਅਧੀਨ ਹੈ, ਤੇ ਜਿਹੜੇ ਪ੍ਰਬੰਧਕ ਆਪ ਕਿਰਤ ਕਰਦਿਆਂ ਹੋਇਆਂ ਗੁਰਬਾਣੀ ਵਿਚਾਰ ਕਰਦੇ ਨੇ, ਪੜ੍ਹਦੇ ਨੇ, ਸਮਝਦੇ ਨੇ, ਸਰਦਾਰ ਹਰਭਜਨ ਸਿੰਘ ਹੋਰਾਂ ਦੇ ਪਿਤਾ ਜੀ ਸਰਦਾਰ ਨਿਰੰਜਨ ਸਿੰਘ ਜੀ ਸਾਕੀ ਸਾਹਿਬ, ਉਹ ਸਾਰੀ ਉਮਰ ਸਾਡੇ ਵਾਂਗੂ ਗੁਰੂ ਘਰ ਦੇ ਪ੍ਰਚਾਰਕ ਰਹੇ ਤੇ ਐਸੇ ਐਸੇ ਕੱਬੇ ਤੋਂ ਉਹਨਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਮੈਨੂੰ ਸਰਵਣ ਕਰਾਏ ਜਿਹੜੇ ਨਵੇਂ ਪ੍ਰਚਾਰਕਾਂ ਦੇ ਵੱਸ ਦੀ ਵੀ ਗੱਲ ਨਹੀਂ। ਜਿਵੇਂ Bhai Karamjit Singh Shant ਹੋਰਾਂ ਨੇ ਦੱਸਿਆ ਹੈ ਸਾਧ ਸੰਗਤ, ਇਹ ਸਾਰਾ ਪ੍ਰੋਜੈਕਟ ਇੱਕ ਦਿਨ ਦਾ ਨਹੀਂ ਹੁੰਦਾ। ਪਿਛਲੇ ਸਾਲ ਤੋਂ ਹੀ ਡਾਕਟਰ ਗੁਰਨਾਮ ਸਿੰਘ ਹੋਰਾਂ ਨੇ ਹੁਕਮ ਲਾਇਆ ਸਾਰੇ ਰਾਗੀ ਜਥਿਆਂ ਨੂੰ ਕਿ ਭਾਈ ਅੱਜ ਤੋਂ ਹੀ ਅਗਲੀਆਂ ਪੜਤਾਲਾਂ ਜਿਹੜੀਆਂ ਗਾਇਨ ਕਰਨੀਆਂ ਨੇ, ਉਹਨਾਂ ਦੀਆਂ ਰੀਤਾਂ ਤਿਆਰ ਕਰੋ, ਉਹਨਾਂ ਨੂੰ ਉਸ ਰਿਦਮ ਦੇ ਵਿੱਚ, ਜਿਸ ਰੂਪ ਦੇ ਵਿੱਚ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਹੁਕਮ ਲਾਇਆ ਹੈ, ਅਸੀਂ ਕੋਸ਼ਿਸ਼ ਕਰੀਏ ਉਹ ਸੰਗਤ ਤੱਕ ਪਹੁੰਚਾ ਸਕੀਏ। ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਗਗਨਦੀਪ ਸਿੰਘ, ਭਾਈ ਰਾਜਵਿੰਦਰ ਸਿੰਘ ਤਬਲੇ ਦੇ ਮਾਹਰ ਉਸਤਾਦ ਨੇ, ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ, ਜਦੋਂ ਇਹ ਪਰਫਾਰਮ ਕਰਨਗੇ ਤੁਸੀਂ ਆਪ ਵੇਖੋਗੇ, ਯੂਨੀਵਰਸਿਟੀ ਦੇ ਵਿੱਚ ਗੋਲਡ ਮੈਡਲਿਸਟ ਨੇ। ਇੱਕ ਹੋਰ ਖਾਸ ਗੱਲ ਮੈਂ ਆਪ ਸੰਗਤ ਨੂੰ ਕਹਿਣੀ ਚਾਹੁੰਦਾ, ਰਾਤੀ ਅਸੀਂ ਬੜਾ ਤਰਲਾ ਲੈ ਕੇ ਡਾਕਟਰ ਸਾਹਿਬ ਜਦੋਂ ਸਮਾਪਤੀ ਕੀਤੀ ਤੇ ਮੈਂ ਬੇਨਤੀ ਕੀਤੀ ਸੰਗਤ ਨੂੰ, ਨੌਰਵਾਕ ਵਾਲੀ ਨੂੰ, ਵੀ ਅਸੀਂ ਤੇ ਸਾਢੇ ਦਸ ਇੱਥੋਂ ਵਾਪਸ ਜਾ ਰਹੇ ਹਾਂ, ਤੁਹਾਡੇ ਤੇ ਵਾਪਸੀ ਦੀ ਕੋਈ ਪਾਬੰਦੀ ਨਹੀਂ, ਤੁਸੀਂ ਜਦੋਂ ਮਰਜ਼ੀ ਚਲੇ, ਪਰ ਆਇਆ ਜੇ ਜ਼ਰੂਰ। ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਸਾਹਿਬ, ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਤੇ ਸ਼ਬਦ ਸਾਰੰਗ ਰਾਗ ਦੇ ਵਿੱਚ ਜਿਹੜਾ ਭਾਈ ਸਾਹਿਬ ਗਾਇਨ ਕਰ ਰਹੇ ਨੇ, ਕੰਚਨਾ ਬਹੁ ਦਤ ਕਰਾ, ਤੇ ਦੂਜਾ ਸ਼ਬਦ ਹੈ ਇਹਨਾਂ ਦਾ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਆਓ, ਇਹ ਜਿਹੜਾ ਸ਼ਬਦ ਦਾ ਥੀਮ ਹੈ ਕਿ ਮਨੁੱਖ ਰੱਬ ਦੀ ਪ੍ਰਾਪਤੀ ਵਾਸਤੇ ਕਈ ਤਰ੍ਹਾਂ ਦੇ ਦਾਨ ਕਰਦਾ ਹੈ, ਪਰ ਗੁਰਮਤਿ ਦੇ ਵਿੱਚ ਕਿਹੜਾ ਦਾਨ ਪ੍ਰਵਾਨ ਹੈ, ਜਿਹੜੇ ਆਪਾਂ ਅਰਦਾਸ ਦੇ ਵਿੱਚ ਇਹ ਬਚਨ ਬੋਲਦੇ ਹਾਂ, ਇਹ ਸੁਣਿਆ ਜੇ ਬਰੀਕੀ ਦੇ ਨਾਲ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ। ਗੁਰੂ ਅਰਜਨ ਸਾਹਿਬ ਜੀ ਦਾ ਸ਼ਲੋਕ ਸਹਿਸਕ੍ਰਿਤੀ ਦੇ ਵਿੱਚ ਸ਼ਬਦ ਏ, ਕਹਿੰਦੇ ਬੰਦਾ ਕੋਈ ਲੋੜਵੰਦ ਏ, ਉਹਨੇ ਅੱਖਾਂ 'ਚ ਹੰਝੂ ਭਰੇ, ਆਪਾਂ ਉਹਦੀ ਮਦਦ ਕਰ ਦਿੱਤੀ। ਸਾਨੂੰ ਉਹਦੀ ਭਾਵਨਾ ਦਾ ਪਤਾ ਨਹੀਂ ਵੀ ਕਿਹੜੀ ਭਾਵਨਾ ਦੇ ਵਾਸਤੇ ਉਹ ਸਾਰਾ ਕੁਝ ਕਰ ਰਿਹਾ। ਤੇ ਹਜ਼ੂਰ ਬਖਸ਼ਿਸ਼ ਕਰਦਿਆਂ ਕਹਿਣ ਲੱਗੇ ਸ਼ਲੋਕ ਸਹਿਸਕ੍ਰਿਤੀ ਦੇ ਵਿੱਚ, ਦਾਨੰ ਪਰਾਪੂਰਭੇਨ ਦਾਨੰ ਪਰਾਪੂਰਭੇਨ ਬੁਝੰਤੇ ਮਹੀਪਤੇ ਵਿਪਰੀਤ ਬੁੱਧਿਅੰ ਨਾਨਕ ਚਿਰੰਕਾਲ ਦੁੱਖ ਭੋਗਤੇ। ਵੀ ਉਹਨੇ ਚਾਹਿਆ ਤੇ ਆਪਣਾ ਭਲਾ ਸੀ, ਪਰ ਉਹਦਾ ਨਤੀਜਾ ਹੋਰ ਨਿਕਲਿਆ। ਜੇ ਸੌਖੇ ਲਫ਼ਜ਼ਾਂ ਦੇ ਵਿੱਚ ਇਸ ਸ਼ਬਦ ਦੀ ਵਿਆਖਿਆ ਕਰਨੀ ਹੋਵੇ ਤੇ ਬੜੇ ਸਟ੍ਰੇਟ ਲਫ਼ਜ਼ ਨੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਕਿ ਤੂੰ ਸੱਜਣਾ ਡੋਨੇਸ਼ਨ ਦੇ ਰੂਪ ਵਿੱਚ ਜੇ ਨਾਮ ਸਿਮਰਨ ਨਹੀਂ ਜਪੇਗਾ, ਬੰਦਗੀ ਨਹੀਂ ਕਰੇਗਾ, ਆਪਣੇ ਅਮਲ ਨਹੀਂ ਬਦਲੇਗਾ, ਤੇ ਫੇਰ ਤੇਰਾ ਉਹ ਜਿਹੜਾ ਕੀਤਾ ਹੋਇਆ ਕਰਮ ਹੈ, ਤੈਨੂੰ ਉਹਦੇ ਤੇ ਵਿਚਾਰਨ ਦੀ ਲੋੜ ਹੈ। ਆਓ ਬੜੇ ਪਿਆਰ ਸਹਿਤ ਡਾਕਟਰ ਗਗਨਦੀਪ ਸਿੰਘ, ਭਾਈ ਰਾਜਵਿੰਦਰ ਸਿੰਘ, ਭਾਈ ਗੁਰਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।